ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਵੀ ਕੈਨੇਡਾ ਤੇ ਮੈਕਸੀਕੋ ਦੇ ਉੱਤੇ ਜਿਹੜਾ ਟੈਰਿਫ ਆ ਉਹ ਮਾਰਚ 3 ਨੂੰ ਜਿਹੜਾ ਸ਼ੁਰੂ ਹੋ ਜਾਊਗਾ। ਕਹਿੰਦੇ ਵੀ 25% ਟੈਰਿਫ ਕੈਨੇਡਾ ਤੇ ਮੈਕਸੀਕੋ ਦੀਆਂ ਚੀਜ਼ਾਂ ਦੇ ਉੱਤੇ ਲੱਗੂਗਾ ਤੇ 10% ਜੋ ਆ ਉਹ ਚਾਈਨਾ ਦੇ ਉੱਤੇ ਲੱਗੂਗਾ। ਕਈ ਜਗ੍ਹਾ ਦੇ ਉੱਤੇ ਅਪ੍ਰੈਲ 2 ਦੀ ਵੀ ਡੇਟ ਆ ਰਹੀ ਆ, ਕਈ ਨਿਊਜ਼ ਜਿਹੜੀਆਂ ਆ ਉਹ ਮਾਰਚ ਦਾ ਪਹਿਲਾ ਵੀਕ ਦੱਸ ਰਹੀਆਂ।
ਇਹ ਕਲੀਅਰ ਕਰਦੇ ਜਾਈਏ ਬਿਲਕੁਲ ਹਰਜੋਤ ਸਿੰਘ ਜੀ, ਜਿਹੜੇ ਤਿੰਨਾਂ ਮੁਲਕਾਂ ਦੇ ਉੱਤੇ ਇਹ ਮਾਰਚ ਦੇ ਵਿੱਚ ਹੀ ਲੱਗਣੀ ਹੈ। ਜਿਹੜੀਆਂ ਅਪ੍ਰੈਲ ਵਾਲੀ ਤਰੀਕ ਆ ਉਹ Reciprocal Tariff ਆ, ਉਹ ਬਾਕੀ ਮੁਲਕਾਂ ਦੇ ਉੱਤੇ, ਦੁਨੀਆ ਭਰ ਦੇ ਬਾਕੀ ਮੁਲਕਾਂ ਦੇ ਉੱਤੇ ਜਿਨ੍ਹਾਂ ਜਿਨ੍ਹਾਂ ਨੇ ਅਮਰੀਕਾ ਦੇ ਉੱਤੇ ਜਿਹੜੇ ਜਿਹੜੇ ਟੈਰਿਫ ਲਾਏ ਆ, ਉਹਦੇ ਹਿਸਾਬ ਦੇ ਨਾਲ ਜਿਹ 'ਚ ਇੰਡੀਆ ਤੇ ਯੂਰਪੀਅਨ ਮੁਲਕ ਵੀ ਜਿਹੜੇ ਸ਼ਾਮਿਲ ਹੋਣਗੇ, ਦੁਨੀਆ ਦੇ ਹੋਰ ਮੁਲਕ ਸ਼ਾਮਿਲ ਹੋਣਗੇ, ਉਹਨਾਂ ਤੋਂ 2 ਅਪ੍ਰੈਲ ਤੋਂ ਉਹ ਲਾਗੂ ਹੋਣ ਜਾ ਰਹੇ ਆ ਕੈਨੇਡਾ, ਮੈਕਸੀਕੋ, ਚਾਈਨਾ ਦੇ ਉੱਤੇ ਮਾਰਚ ਦੇ ਵਿੱਚ, ਯਾਨੀ ਕਿ ਰਹਿ ਗਏ ਆ ਥੋੜੇ ਜਿਹੇ ਦਿਨ ਤੇ ਉਸ ਦੇ ਉੱਤੇ ਜਿਹੜੀ ਆ ਇਹ ਲੱਗਣ ਜਿਹੜੀ ਉਹ ਜਾ ਰਹੀ ਆ। ਆਉਂਦੇ ਸੋਮਵਾਰ ਤੋਂ ਬੇਸਿਕਲੀ ਜਿਹੜੇ ਟੈਰਿਫ ਆ ਉਹ ਲੱਗਣ ਜਾ ਰਹੇ ਆ। ਅੱਗੇ ਰਮਨ ਜੀ, ਹਰਜੋਤ ਜੀ, ਜਦੋਂ ਟੈਰਿਫ ਦਾ ਨਾਂ ਹੀ ਲਿਆ ਸੀਗਾ, ਚੀਜ਼ਾਂ ਮਹਿੰਗੀਆਂ ਕਰਤੀਆਂ ਉਹਨਾਂ ਨੇ, ਬਾਅਦ ਚ ਜੇ ਟੈਰਿਫ ਲੱਗੇ ਨਹੀਂ ਸੀ, ਸਸਤੀਆਂ ਨਹੀਂ ਕੀਤੀਆਂ। ਹੁਣ ਅਸਲ 'ਚ ਟੈਰਿਫ ਲੱਗ ਜਾਣੇ, ਮੈਨੂੰ ਲੱਗਦਾ ਹੁਣ ਹੋਰ ਵੀ ਮਹਿੰਗੀਆਂ ਹੋਣਗੀਆਂ। ਸੋ ਲੋਕਾਂ ਦਾ ਧੂੰਆਂ ਜਿਹੜਾ ਆ ਉਹ ਚੰਗਾ ਨਿਕਲਣ ਵਾਲਾ ਆ ਜੀ।
ਜੀ, ਤੇ ਦੂਸਰੀ ਖਬਰ ਮੇਨ ਜੌਬਸ ਨੂੰ ਲੈ ਕੇ ਆ। ਸੋ ਜਿੰਨੇ ਵੀ ਸਾਡੇ ਜਿਹੜੇ Punjabi Radio USA ਦੇ ਸਰੋਤੇ ਸੁਣ ਰਹੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਜਿੱਥੇ ਜਿੱਥੇ ਵੀ ਕੰਮ ਕਰਦੇ ਵਧੀਆ ਤਰੀਕੇ ਦੇ ਨਾਲ ਦਿਲ ਲਾ ਕੇ ਕੰਮ ਕਰੋ, ਕਿਉਂਕਿ ਜੌਬ ਮਾਰਕੀਟ 'ਚ ਕਾਫੀ ਵੱਡਾ ਝਟਕਾ ਲੱਗਣ ਜਾ ਰਿਹਾ ਹੈ, ਲੱਗ ਵੀ ਰਿਹਾ ਹੈ। CNN report ਕਰ ਰਿਹਾ ਵੀ ਪਹਿਲੀ ਵਾਰੀ ਹੋਇਆ ਵੀ ਜੌਬਲੈਸ ਕਲੇਮ 2,42,000 ਪਿਛਲੇ ਵੀਕ ਫਾਈਲ ਕੀਤੇ ਗਏ ਆ, ਜੋ ਕਿ 22,000 ਉਹ ਤੋਂ ਪਿਛਲੇ ਵੀਕ ਨਾਲੋਂ ਜ਼ਿਆਦਾ ਹੈਗੇ ਆ। ਡੋਜ ਇਫੈਕਟ ਬਹੁਤ ਜ਼ਿਆਦਾ ਚੱਲ ਰਿਹਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਮੇਬੀ ਲੱਖਾਂ ਦੀ ਗਿਣਤੀ ਦੇ ਵਿੱਚ ਲੇ ਆਫ ਹੋਣ ਜਾ ਰਹੇ ਆ, ਕਿਉਂਕਿ 2 ਲੱਖ ਲੋਕਾਂ ਨੇ ਆਲਰੇਡੀ ਜੌਬ ਲੋਸਟ ਕਰ ਲਈ ਆ ਜੋ ਗਵਰਨਮੈਂਟ ਦੇ ਲਈ ਕੰਮ ਕਰਦੇ ਆ। ਸੋ ਅਨਇੰਪਲੋਇਮੈਂਟ ਹੋਰ ਜ਼ਿਆਦਾ ਜੋ ਵਧਣ ਜਾ ਰਹੀ ਹੈਗੀ ਆ। ਈਵਨ ਦੋ ਇਕਨੋਮਿਸਟ ਇਹ ਕਹਿੰਦੇ ਆ ਵੀ 1,60,000 ਜੌਬਾਂ ਐਡ ਹੋਈਆਂ ਫਰਵਰੀ ਮਹੀਨੇ 'ਚ, ਪਰ ਓਵਰਆਲ ਜੋ ਲੋਕਾਂ ਨੇ ਅਨਇੰਪਲੋਇਮੈਂਟ ਜ਼ਿਆਦਾ ਫਾਈਲ ਕੀਤੀ ਹੈਗੀ ਆ।
ਅੱਛਾ, ਡੋਜ ਵਾਲਿਆਂ ਦੇ ਲਈ $5000 ਦਾ ਡਿਵੀਡੈਂਡ ਕਹਿੰਦੇ ਵੀ ਉਹ ਆ ਸਕਦਾ ਹੈ। ਇਹ ਹੁਣ ਪਿਛਲੇ ਵੀਕ ਦੇ ਵਿੱਚ ਵੀ ਇਹ ਗੱਲ ਚੱਲੀ ਸੀ, ਕਹਿੰਦੇ ਵੀ ਜਿਹੜੀ ਰਾਸ਼ੀ ਅਸੀਂ ਬਚਾਈ ਆ, ਅਮਰੀਕਨਸ ਨੂੰ ਅਸੀਂ $5-5000 ਦਾ ਚੈੱਕ ਦੇਣਾ ਆ। ਇਹ ਹੁਣ ਜੁਮਲਾ ਆ ਜਿਹੜਾ ਕਿੰਨੇ ਕਿੰਨੇ ਲੱਖ ਵਾਲਾ ਭਾਰਤ ਦੇ ਵਿੱਚ ਜਿਹੜਾ ਚੱਲਿਆ ਸੀ ਜਾਂ ਇਦਾਂ ਹੋਊਗਾ, ਇਹ ਦੇਖਣ ਵਾਲੀ ਗੱਲ ਆ। ਜੇ ਮਨੀ ਬਚਾ ਕੇ ਫਿਰ ਇੱਧਰ ਸਪੈਂਡ ਕਰ ਦੇਣੀ ਆ ਤੇ ਫਿਰ ਉਹਦੇ ਵਿੱਚ ਬਚਣਾ ਕੀ ਆ ਤੇ ਡੈਟ ਕਿੱਦਾਂ ਜਿਹੜਾ ਉਹ ਘਟਣਾ ਆ। ਸੋ ਹਾਲ ਦੀ ਘੜੀ ਲੋਕਾਂ ਨੂੰ ਆਪਣੇ ਵੱਲ ਕਰਨ ਦੇ ਲਈ ਵੀ ਹਾਂ, ਜਿਹੜੀਆਂ ਲੇ ਆਫਸ ਹੋ ਰਹੀਆਂ, ਜਿਹੜੀਆਂ ਏਜੰਸੀਜ਼ ਕੱਟ ਕੀਤੀਆਂ ਜਾ ਰਹੀਆਂ ਆ, ਇਹ $5000 ਦੇ ਇੱਕ ਚੈੱਕ ਦੀ ਗੱਲ ਜਿਹੜੀ ਇਸ ਟਾਈਮ ਚੱਲ ਰਹੀ ਆ। ਸੋ ਟਰੰਪ ਤੇ ਮਸਕ ਹੋਣਾ ਨੇ ਜਿਹੜਾ ਆਈਡੀਆ ਫਲੋਟ ਜਿਹੜਾ ਉਹ ਜ਼ਰੂਰ ਕਰ ਦਿੱਤਾ ਹੈ।
ਰਾਜਕਰਨ, ਇਹ ਇੱਕ ਗੱਲ ਤਾਂ ਚੰਗੀ ਹੈ ਨਾ ਵੀ ਕ੍ਰੈਡਿਟ ਕਾਰਡ ਤੇ ਚੱਕ ਕੇ ਆਪਣੀ that ceiling ਵਧਾ ਕੇ ਤੇ 2-2 ਹਜ਼ਾਰ ਦੇਣ ਨਾਲੋਂ, 3-3 ਹਜ਼ਾਰ ਦੇਣ ਨਾਲੋਂ ਤਾਂ ਖਰਚੇ ਘਟਾ ਕੇ 5-5 ਦੇ ਦੇਣ, ਉਹ ਬੈਟਰ ਆ।
ਨਹੀਂ, ਉਹ 4 ਟ੍ਰਿਲੀਅਨ ਡਾਲਰ ਤਾਂ that ceiling ਤਾਂ ਚੱਕ ਲਈ ਨਾ, ਉਹ ਥੋੜੀ ਘਟਾਈ ਆ, ਉਹ ਵੀ ਚੱਕ ਲਈ ਆ ਨਾਲ ਤੇ ਨਾਲ ਇਹ ਵੀ ਜਿਹੜਾ ਉਹ ਕਰਨਾ।
ਨਹੀਂ ਨਹੀਂ,
ਸੋ ਇਹ ਦਿਖਾਉਣ ਨੂੰ ਹਾਥੀ ਦੇ ਦੰਦ ਹੋਰ ਤੇ ਖਾਣ ਵਾਲੇ ਹੋਰ ਨੇ।
ਪਰ ਇਹਦਾ ਹੁਣ ਇਹ ਆ ਨਾ ਵੀ ਇਹਦਾ ਟਾਈਮ ਦੱਸੂਗਾ ਨਾ ਵੀ ਕਿਹੜੇ ਪਾਸੇ ਨੂੰ ਚੀਜ਼ ਜਾਂਦੀ ਆ। ਪਰ ਹਾਲ ਦੀ ਘੜੀ ਜਿਹੜੀਆਂ ਚੀਜ਼ਾਂ ਆਪਾਂ ਦੇਖ ਰਹੇ ਆ, ਜਿੰਨੀਆਂ ਆਪਾਂ ਫਜ਼ੂਲ ਖਰਚੀ ਦੇਖ ਰਹੇ ਆ, ਜਿੰਨੀ ਆਪਾਂ ਚੀਜ਼ਾਂ ਦੇਖ ਰਹੇ ਹਾਂ ਕਿ ਬਾਹਰ ਕੀ ਕੁਝ ਹੋ ਰਿਹਾ ਹੈਗਾ, ਕਿੰਨਾ ਕੁਝ ਕੰਟਰੀ ਤੋਂ ਬਾਹਰ ਜਾ ਰਿਹਾ ਹੈਗਾ, ਸੋ ਉਹ ਚੀਜ਼ਾਂ ਦੇ ਉੱਤੇ ਵੀ ਧਿਆਨ ਦੇਣ ਦੀ ਲੋੜ ਹੈਗੀ ਆ। I mean, we need to see on both sides.
ਕੱਲ ਇਹਨਾਂ ਨੇ ਇੱਕ ਅਦਾਲਤ ਨੇ ਕਿਹਾ ਸੀਗਾ ਵੀ ਜਿਹੜੀਆਂ ਫੋਰਨ ਏਡ ਦੀਆਂ ਪੇਮੈਂਟਸ ਆ, ਉਹ ਤੁਹਾਨੂੰ ਅੱਜ ਤੋਂ ਦੇਣੀਆਂ ਪੈਣੀਆਂ, ਪਰ ਕੱਲ ਸੁਪਰੀਮ ਕੋਰਟ ਨੇ ਇਹਨਾਂ ਨੂੰ ਥੋੜੀ ਜਿਹੀ ਰਾਹਤ ਦੇਤੀ, ਕਹਿੰਦੇ ਵੀ ਨਹੀਂ ਨਹੀਂ, ਅਜੇ ਪੇਮੈਂਟ ਦੇਣ ਦੀ ਤੁਹਾਨੂੰ ਉਹ ਜਿਹੜੀ ਲੋੜ ਨਹੀਂ। 2 ਬਿਲੀਅਨ ਡਾਲਰ ਦੀਆਂ ਉਹ ਜਿਹੜੀਆਂ ਪੇਮੈਂਟਸ ਜਿਹੜੀਆਂ ਉਹ ਜਾਣੀਆਂ ਸੀਗੀਆਂ, ਜਿਸ ਦੇ ਉੱਤੇ ਸੁਪਰੀਮ ਕੋਰਟ ਨੇ ਫਿਰ ਜਿਹੜੀ ਉਹ ਰੋਕ ਲਾ ਦਿੱਤੀ ਹੈ। ਸੋ ਟਰੰਪ ਸਰਕਾਰ ਹੁਣਾਂ ਨੂੰ ਇਸ ਚੀਜ਼ ਦੇ ਵਿੱਚ ਸੁੱਖ ਦਾ ਸਾਹ ਮਿਲਿਆ ਵੀ USAID ਜਿਹੜੀ ਸੰਸਥਾ ਇਹਨਾਂ ਨੇ ਪੂਰੀ ਤਰ੍ਹਾਂ ਖਤਮ ਕਰ ਦਿੱਤੀ ਆ, ਉਹਦੀਆਂ ਜਿਹੜੀਆਂ ਪੇਮੈਂਟਸ। ਹੁਣ ਦੇਖੋ, ਇੱਥੇ ਇੱਕ ਹੋਰ ਡਿਫਰੈਂਟ ਮੁੱਦਾ ਹਰਜੋਤ ਸਿੰਘ ਜੀ ਇਹ ਬਣ ਗਿਆ ਵੀ ਕਾਂਗਰਸ ਕਹਿੰਦੀ ਵੀ ਭਾਈ ਅਸੀਂ ਆਖਿਆ ਸੀਗਾ ਵੀ ਮਨੀ ਤੁਸੀਂ ਇੱਧਰ ਉੱਧਰ ਸਪੈਂਡ ਕਰੋ, ਹੁਣ ਪ੍ਰੈਜ਼ੀਡੈਂਟ ਆਪਣੀ ਪਾਵਰ ਉਹਦੇ ਉੱਤੋਂ ਦੀ ਜਿਹੜੀ ਉਹ ਲਾ ਰਿਹਾ ਆ। ਸੋ ਇਹ ਇੱਕ ਹੁਣ ਪਾਵਰ ਟਸਲ ਇੱਕ ਡਿਫਰੈਂਟ ਕਾਈਂਡ ਦੀ ਕੈਪੀਟਲ ਹਿੱਲ ਦੇ ਉੱਤੇ ਆਪਾਂ ਨੂੰ ਉਹ ਵੀ ਦੇਖਣ ਨੂੰ ਮਿਲ ਰਹੀ ਆ।
ਨਹੀਂ ਨਹੀਂ ਰਾਜਰਨ, ਜਿਹੜਾ ਜੱਜ ਕਹਿ ਰਿਹਾ ਵੀ ਫੋਰਨ ਏਡ ਰਿਲੀਜ਼ ਕਰੋ, ਉਹ ਜੱਜ ਨੂੰ ਐਲਏ ਵਾਲੀ ਫਾਇਰ ਦਾ ਨਹੀਂ ਪਤਾ ਜਾਂ ਉਹਨੂੰ ਹੜ੍ਹਾਂ ਦਾ ਨਹੀਂ ਪਤਾ ਵੀ ਆਪਣੇ ਕੰਟਰੀ 'ਚ ਕੀ ਆਇਆ? ਉੱਥੇ ਤਾਂ ਕੁਝ ਨਹੀਂ ਕਰਦਾ ਹੈਗੇ ਕੋਈ ਜੱਜ ਵੀ ਉੱਥੇ ਵੀ ਫਟਾਫਟ ਰਿਲੀਜ਼ ਕਰੋ, ਉੱਥੇ ਵੀ ਦਿਓ ਲੋਕਾਂ ਨੂੰ, ਆਪਣੇ ਲੋਕਾਂ ਨੂੰ ਦਿਓ।
ਲੈ ਕੇ ਜਾਣੇ ਚਾਹੀਦੇ ਨਾ, ਇਹ ਕੇਸ ਤੇ ਜਾਂਦੇ ਨਹੀਂ ਉੱਥੇ, ਕੇਸ ਖੜਨ ਉੱਥੇ ਤੇ ਬਿਲਕੁਲ ਇਹ ਚੀਜ਼ਾਂ ਦੀਆਂ ਚਾਹੀਦੀਆਂ ਵੀ ਆਮ ਲੋਕਾਂ ਦੀ ਮਦਦ ਤਾਂ ਜਿਹੜੀ ਸਭ ਤੋਂ ਪਹਿਲਾਂ ਚਾਹੀਦੀ ਹੈ ਨਾ।
ਠੀਕ ਹੈ ਨਾ, ਵੀ ਪਹਿਲਾਂ ਉਹ ਨਹੀਂ ਤੁਹਾਨੂੰ ਚੇਤੇ ਹੈਗਾ ਵੀ ਆਪਣੇ ਲੋਕੀ ਵੀ ਇੱਥੇ ਬੁਰੇ ਹਾਲ ਨਾਲ, ਇਹ ਇੰਨੀਆਂ ਇੰਸ਼ੋਰੈਂਸ ਦੇ ਰੇਟ ਵੱਧ ਗਏ ਹੈਗੇ ਆ ਕਿ ਕਿਉਂ ਕੰਪਨੀਆਂ ਦੇ ਨੱਥ ਨਹੀਂ ਪਾਈ ਜਾਂਦੀ?
ਬਿਲਕੁਲ।
ਹੁਣ ਐਲਏ ਦੇ ਵਿੱਚ ਜਿਹੜਾ ਪਿਛਲੇ ਵੀਕ ਦੇ ਵਿੱਚ ਇੱਕ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਆ, ਖੜੀ ਕਾਰ ਦੇ ਵਿੱਚ ਪਿੱਛੋਂ ਟਰੱਕ ਵੱਜਾ ਹੈਗਾ, ਉਹ ਨਿਊਕਲੀਅਰ ਵਰਡਿਕਟ ਆਇਆ ਹੈਗਾ। ਉਹ ਜਿਹੜਾ ਪਲੇਂਟਿਫ ਸੀਗਾ ਉਹ 7 ਮਿਲੀਅਨ ਦੇ ਵਿੱਚ ਸੈਟਲ ਕਰਨ ਨੂੰ ਰੈਡੀ ਸੀਗਾ, ਲੇਕਿਨ ਵਕੀਲਾਂ ਨੇ ਉਹ 21 ਮਿਲੀਅਨ ਦੇ ਵਿੱਚ ਸੈਟਲ ਕਰਾਇਆ। ਹੁਣ ਉਹ ਜਿਹੜਾ 21 ਮਿਲੀਅਨ ਚ ਸੈਟਲ ਕਰਾਇਆ, ਉਹ ਲੋਕਾਂ ਦੇ ਭਾਰ ਪੈਣਾ ਹੈ। ਕਿਉਂ ਨਹੀਂ ਇਦਾਂ ਦੇ ਵਕੀਲਾਂ ਨੂੰ ਰੋਕਿਆ ਜਾਂਦਾ? ਕਿਉਂ ਨਹੀਂ ਇਹ ਚੀਜ਼ਾਂ ਰੋਕੀਆਂ ਜਾਂਦੀਆਂ?
ਇਹ ਤਾਂ ਦੇਖੋ ਜੀ ਲੌਬੀਆਂ ਬਣੀਆਂ ਹੀ ਬਹੁਤ ਆ ਨਾ, ਇਹ ਲੌਬੀਜ਼ ਦੇ ਉੱਤੇ ਤੇ ਕੰਟਰੋਲ ਹੀ ਕੋਈ ਨਹੀਂ।
60% 60% ਮਾਰਨਿੰਗ ਨਿਊਜ਼ ਇੱਥੇ ਮੈਂ ਰੋਜ਼ ਸਵੇਰੇ ਉੱਠ ਕੇ ਦੇਖਦਾ, 60% ਤੋਂ ਵੱਧ ਲਾਇਰਸ ਦੀਆਂ ਐਡ ਹੁੰਦੀਆਂ ਸੈਕਰਾਮੈਂਟੋ ਏਰੀਆ ਦੇ ਵਿੱਚ ਕਿ ਸਾਨੂੰ ਦੱਸੋ।
ਬਿਲਕੁਲ ਬਿਲਕੁਲ, ਇਹ ਤਾਂ ਫਿਰ ਕੀ ਕਹਿੰਦੇ ਹੁੰਦੇ ਆ ਵੀ ਗੁੜ ਦੇ ਉੱਤੇ ਮੱਖੀ ਤੇ ਭਿਣਕਦੀ ਭਿਣਕਦੀ ਆ ਨਾ, ਫਿਰ ਉਹ ਜਿਹੜੀ ਉਹ ਚੀਜ਼ ਬਣੀ ਪਈ, ਉਹ ਕਹਿੰਦੇ ਵੀ ਹੁਣ ਲੈ ਲਓ ਜਿੱਧਰੋਂ ਵੀ ਮਿਲਦੇ ਆ ਲੈ ਲਓ। ਅਕਸਰ ਤੁਹਾਡੇ ਘਰਾਂ 'ਚ ਵੀ ਸਾਰਿਆਂ 'ਚ ਫਲਾਇਰ ਆਉਂਦੇ ਹੋਣੇ ਆ ਵੀ ਇੱਥੇ ਵਾਈਲਡ ਫਾਇਰ ਹੋਈ ਸੀ, ਤੁਹਾਡੇ ਸੂਟ ਤੇ ਨਹੀਂ ਆਈ, ਜੇ ਕਿਤੇ ਆਈ ਆ ਤੇ ਆਓ ਕਰੋ ਸਾਨੂੰ ਕਾਲ ਕਰੋ ਤੇ ਅਸੀਂ ਤੁਹਾਨੂੰ ਜਿਹੜੇ ਇਸ ਦੇ ਵਿੱਚ ਹਜ਼ਾਰਾਂ ਲੱਖਾਂ ਡਾਲਰ ਦਵਾ ਸਕਦੇ ਹਾਂ।
ਬਿਲਕੁਲ।
ਜੀ ਬਿਲਕੁਲ।